ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਿਹਾ ਮੈਂ ਤੁਹਾਡੇ ਨਾਲ ਪੰਜਾਬ ਦੇ ਮੁੱਦਿਆਂ ਪ੍ਰਤੀ, ਯਾਨੀ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ ਇੱਕ ਫਰਵਰੀ ਨੂੰ ਪਹੁੰਚ ਰਹੇ ਨੇ ਔਰ ਸਾਡੇ ਪੰਜਾਬ ਦੇ ਲੀਡਰਾਂ ਨੂੰ ਖਾਸ ਬੇਨਤੀ ਹੈ ਜਿਹੜੀ, ਇਹਨੂੰ ਧਿਆਨ ਦੇ ਨਾਲ ਸੁਣਿਆ ਜਾਵੇ, ਕਿਉਂਕਿ ਗੱਲ ਬੜੀ ਹੀ ਅਹਿਮ ਹੈ। ਤੁਸੀਂ ਭਾਵੇਂ ਸਾਡੇ ਨਾਲੋਂ ਸਿਆਣੇ ਕਹਾਉਂਦੇ ਹੋ ਔਰ ਚਾਹੇ ਸਾਡੇ ਨਾਲੋਂ ਸਿਆਣੇ ਹੋ, ਗੱਲ ਇਹ ਨਹੀਂ ਹੈ। ਪੰਜਾਬ ਦੇ ਵਿੱਚ ਕੀ ਹੋ ਰਿਹਾ ਅੱਜ ਤੁਹਾਨੂੰ ਉਹ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਚੰਨੀ ਨੇ ਜਦੋਂ ਪਹਿਲਾਂ ਪ੍ਰਧਾਨ ਮੰਤਰੀ ਪੰਜ ਜਨਵਰੀ ਨੂੰ ਪਹੁੰਚਿਆ ਸੀ ਸਾਡੇ ਹੀ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਅੰਦਰ, ਉਸ ਵਕਤ ਚਰਨਜੀਤ ਸਿੰਘ ਚੰਨੀ ਦਾ ਨਾਮ ਸਭ ਤੋਂ ਪਹਿਲੇ ਨੰਬਰ ਤੇ ਆਇਆ। ਉਹਨਾਂ ਨੇ ਇੱਕ ਬਹੁਤ ਵੱਡਾ ਰੌਲਾ ਪਾ ਦਿੱਤਾ ਸੀ। ਸੋ ਇਸ ਕਰਕੇ ਮੈਂ ਇਹ ਬੇਨਤੀ ਪੰਜਾਬ ਦੇ ਲੋਕਾਂ ਦੇ ਸਾਹਮਣੇ, ਸਾਡੇ ਹੀ ਪੰਜਾਬ ਦੇ ਸਾਰੇ ਲੀਡਰਾਂ ਨੂੰ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਇੱਕ ਫਰਵਰੀ ਨੂੰ ਪਹੁੰਚ ਰਹੇ ਆ ਡੇਰਾ ਬੱਲਾਂ ਦੇ ਵਿੱਚ, ਜਲੰਧਰ ਦੇ ਅੰਦਰ। ਤਾਂ ਹੁਣ ਧਿਆਨ ਦੇ ਨਾਲ ਗੱਲ ਸੁਣਿਓ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹੜਾ ਕਿ ਸਾਡੇ ਹੀ ਪੰਜਾਬ ਦੇ ਲੀਡਰਾਂ ਦਾ, ਔਰ ਇਸ ਨੂੰ ਸੁਣ ਕੇ ਤੁਹਾਨੂੰ ਹੈਰਾਨੀ ਹੋਊਗੀ ਕਿ ਵਾਕਈ ਜਿਹੜੇ ਪੰਜਾਬ ਦੇ ਸਾਡੇ ਲੀਡਰ ਨੇ ਉਹ ਸਾਡੇ ਪੰਜਾਬ ਪ੍ਰਤੀ ਕੀ ਨੇ ਔਰ ਕੀ ਉਹਨਾਂ ਦੀ ਸੋਚ ਹੈ, ਇਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਹੁਣ ਵੀਡੀਓ ਦਿਖਾਉਣ ਤੋਂ ਪਹਿਲਾਂ ਨਰਿੰਦਰ ਮੋਦੀ ਕਿਉਂ ਆ ਰਹੇ ਨੇ ਇਸ ਤੇ ਗੱਲ ਕਰ ਲੈਂਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ ਸਾਡੇ ਹੀ ਪੰਜਾਬ ਦੇ ਲੀਡਰ ਦਾ, ਜਿਹਦੇ ਉੱਤੇ ਇਹ ਮਾਮਲਾ ਬਹੁਤ ਵੱਡਾ ਬਣ ਸਕਦਾ ਹੈ, ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਪਹੁੰਚ ਰਿਹਾ ਪਹਿਲਾਂ ਦੀ ਤਰ੍ਹਾਂ। ਪਹਿਲਾਂ ਖੱਪ ਪਾ ਦਿੱਤੀ ਗਈ ਸੀ ਔਰ ਪ੍ਰਧਾਨ ਮੰਤਰੀ ਵਾਪਸ ਚਲੇ ਗਏ ਸੀ, ਤਾਂ ਹੁਣ ਉਹ ਆ ਕਿਉਂ ਰਹੇ ਨੇ, ਪਹਿਲਾਂ ਤਾਂ ਆਹ ਸਵਾਲ ਹੈ। ਔਰ ਜੇਕਰ ਉਹ ਆਉਂਦੇ ਹੀ ਨੇ ਤਾਂ ਉਹ ਸਾਡੇ ਪੰਜਾਬ ਪ੍ਰਤੀ ਆ ਰਹੇ ਨੇ, ਔਰ ਜੇਕਰ ਉਹ ਆ ਰਹੇ ਨੇ ਤਾਂ ਇਹਦੇ ਵਿੱਚ ਕਿਸੇ ਵੀ ਲੀਡਰ ਦੁਆਰਾ ਖੱਪ ਨਾ ਪਾਈ ਜਾਵੇ, ਇਸ ਮੁੱਦੇ ਉੱਤੇ ਗੱਲ ਕਰਾਂਗੇ। ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਪ੍ਰਤੀ ਇੱਕ ਬਹੁਤ ਵੱਡਾ ਬਜਟ, ਬਹੁਤ ਹੀ ਵੱਡਾ ਪੈਕੇਜ ਪੰਜਾਬ ਪ੍ਰਤੀ ਦੇਣ ਜਾ ਰਹੇ ਨੇ। ਇਹ ਸ਼ੰਕੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਪਹਿਲੇ ਨਿਰਪੱਖ ਕਰ ਦਿੱਤੇ ਨੇ, ਇਹ ਗੱਲ ਨੂੰ ਸਾਫ਼ ਕੀਤਾ ਬਕਾਇਦਾ ਤੌਰ ਉੱਤੇ। ਔਰ ਹੁਣ ਜਿਹੜੇ ਚੰਨੀ ਸਾਹਿਬ ਨੇ, ਇਹਨਾਂ ਤੋਂ ਸ਼ੁਰੂਆਤ ਕਰ ਲੈਂਦੇ ਆ। ਚੰਨੀ ਸਾਹਿਬ ਨੇ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਵੱਡਾ ਮਾਮਲਾ ਖੜਾ ਕਰ ਦਿੱਤਾ ਤੇ ਸਾਡੇ ਪੰਜਾਬ ਦੇ ਵਿੱਚੋਂ ਪ੍ਰਧਾਨ ਮੰਤਰੀ ਚਲੇ ਗਏ। ਆਖਰ ਹਰ ਪਾਰਟੀ ਵੋਟਾਂ ਦੀਆਂ ਗੱਲਾਂ ਕਰਦੀ ਆ, ਇਹੀ ਹੈ, ਉਹ ਵੀ ਆਪਣੀਆਂ ਵੋਟਾਂ ਨੂੰ ਲੈ ਕੇ ਗੱਲ ਤਾਂ ਕਰਨਗੇ, ਕਿਉਂਕਿ ਪੰਜਾਬ ਦੇ ਅੰਦਰ ਸਰਕਾਰ ਬਣਾਉਣ ਨੂੰ ਲੈ ਕੇ ਵੀ ਗੱਲ ਕਰਨਗੇ, ਪੰਜਾਬ ਦੇ ਉੱਤੇ ਬਜਟ ਨੂੰ ਲੈ ਕੇ ਵੀ ਗੱਲ ਕਰਨਗੇ, ਤਾਂ ਕਿ ਪੰਜਾਬ ਦੇ ਲੋਕ ਇਸ ਗੱਲ ਨੂੰ ਵੇਖ ਕੇ ਅਟਰੈਕਟ ਹੋਣ ਔਰ ਪੰਜਾਬ ਦੇ ਲੋਕਾਂ ਦੇ ਇਹਦੇ ਵਿੱਚ ਭਲਾ ਵੀ ਹੋ ਸਕੇ। ਉਹ ਇਸ ਗੱਲ ਦੇ ਉੱਤੇ ਮੁੱਦਾ ਧਰਨਗੇ ਆਪਣਾ। ਔਰ ਸਾਡੇ ਪੰਜਾਬ ਦੇ ਲੀਡਰਾਂ ਨੂੰ ਸਾਡੀ ਬੇਨਤੀ ਹੈ, ਖਾਸ ਕਰਕੇ ਕਿ ਇਹਨਾਂ ਮੁੱਦਿਆਂ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਤੁਹਾਡੇ ਨਾਲ ਮੈਂ ਸਾਂਝਾ ਕਰੂੰਗਾ, ਜਿਹੜੇ ਦੇ ਉੱਤੇ ਗੱਲ ਕਰਨੀ ਬੜੀ ਹੀ ਅਹਿਮ ਹੈ। ਤੇ ਜੇਕਰ ਕਿਸੇ ਲੀਡਰ ਨੇ ਇਸ ਮੁੱਦੇ ਦੇ ਉੱਤੇ ਗੱਲ ਨਾ ਕੀਤੀ, ਨਾ ਉੱਥੇ ਕੋਈ ਸਵਾਲ ਚੱਕੇ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਅੰਦਰ ਉਹਦੇ ਨਾਲ ਕੀ ਹੋਣਾ, ਉਹ ਤੁਸੀਂ ਬਾਅਦ ਦੇ ਵਿੱਚ ਇਸ ਵੀਡੀਓ ਦੇ ਵਿੱਚ ਦੇਖੋਗੇ, ਕਿਉਂਕਿ ਜਿਹੜਾ ਲੀਡਰ ਇਸ ਮੁੱਦੇ ਨੂੰ ਚੱਕੂਗਾ ਉਸੇ ਦੀ ਸਰਕਾਰ ਬਣੂ, ਇਹ ਪੱਕੇ ਤੌਰ ਤੇ ਦੋ ਸੌ ਪਰਸੈਂਟ ਦਾਅਵਾ ਹੈ। ਔਰ ਹੁਣ ਮੁੱਦਾ ਇੱਕ ਨਹੀਂ ਹੈ, ਮੁੱਦੇ ਬਹੁਤ ਸਾਰੇ ਆ ਪੰਜਾਬ ਦੇ ਜਿਹੜੇ ਮੈਂ ਤੁਹਾਨੂੰ ਅੱਜ ਗਿਣਾਉਣ ਜਾ ਰਿਹਾ। ਹੁਣ ਪਹਿਲਾ ਮੁੱਦਾ, ਪੰਜਾਬ ਦੇ ਵਿੱਚ ਬੰਦੀ ਸਿੰਘਾਂ ਨੂੰ ਲੈ ਕੇ ਬੜੇ ਲੰਮੇ ਸਮੇਂ ਦਾ ਧਰਨਾ ਲੱਗਿਆ। ਉਸ ਧਰਨੇ ਦੇ ਵਿੱਚ ਕਈ ਸਾਡੇ ਸਿੰਘ ਸਾਹਿਬਾਨ ਚੜ੍ਹਾਈ ਵੀ ਕਰ ਚੁੱਕੇ ਨੇ, ਯਾਨੀ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਕਿ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਉਹਨਾਂ ਨੂੰ ਛੱਡਿਆ ਹਲੇ ਤੱਕ ਨਹੀਂ ਜਾ ਰਿਹਾ। ਇਹ ਮੁੱਦਾ ਖਾਸ ਕਰਕੇ ਸੈਂਟਰ ਦੇ ਅਧੀਨ ਚੱਲ ਰਿਹਾ ਪਹਿਲੇ ਦਿਨ ਤੋਂ, ਯਾਨੀ ਸੈਂਟਰ ਗਵਰਨਮੈਂਟ ਨੇ ਉਹਨਾਂ ਨੂੰ ਅੰਦਰ ਰੱਖਿਆ। ਇਸ ਕਰਕੇ ਸਾਡੇ ਜਿੰਨੇ ਵੀ ਪੰਜਾਬ ਦੇ ਲੀਡਰ ਇਹਨਾਂ ਗੱਲਾਂ ਦੇ ਵਿੱਚ ਭਾਗ ਲੈਣਗੇ, ਪ੍ਰਧਾਨ ਮੰਤਰੀ ਦੇ ਸਮਕਸ਼ ਜਾਣਗੇ, ਉਹਨਾਂ ਨੂੰ ਮੇਰੀ ਖਾਸ ਕਰਕੇ ਬੇਨਤੀ ਸਾਡੇ ਸਮੁੱਚੇ ਪੰਜਾਬ ਵੱਲੋਂ ਹੈ, ਮੇਰੇ ਇਕੱਲੇ ਵੱਲੋਂ ਨਹੀਂ ਹੈ। ਪਹਿਲਾ ਮੁੱਦਾ ਬੰਦੀ ਸਿੰਘਾਂ ਦਾ, ਜਿਹਦੇ ਉੱਤੇ ਗੱਲ ਠੋਕ ਵਜਾ ਕੇ ਸਾਹਮਣੇ ਖੜ ਕੇ ਕੀਤੀ ਜਾਵੇ। ਉਹਦੇ ਵਿੱਚੋਂ ਚਾਹੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣ ਔਰ ਚਾਹੇ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਚਰਨਜੀਤ ਸਿੰਘ ਚੰਨੀ ਹੋਣ, ਜਿਹੜਾ ਲੀਡਰ ਠੋਕ ਕੇ ਇਹ ਗੱਲ ਕਹੂਗਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਇੱਕ ਤਾਂ ਇਹ ਮੁੱਦਾ। ਔਰ ਦੂਜੀ ਗੱਲ, ਪੰਜਾਬ ਦੇ ਵਿੱਚ ਐਸ ਵਾਈ ਐਲ ਦਾ ਜਿਹੜਾ ਮੁੱਦਾ ਉਹ ਬੜਾ ਅਹਿਮ ਹੈ। ਔਰ ਤੀਸਰਾ ਮੁੱਦਾ ਸਭ ਤੋਂ ਵੱਡਾ ਇੱਕ ਹੋਰ ਹੈ, ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ। ਇਹ ਸੈਂਟਰ ਦੇ ਸਮਕਸ਼ ਤੁਹਾਨੂੰ ਗੱਲਾਂ ਰੱਖਣੀਆਂ ਪੈਣੀਆਂ ਨੇ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗੇ ਕਿ ਆਹ ਲੀਡਰ ਸਾਡੇ ਪੰਜਾਬ ਦੀ ਗੱਲ ਕਰ ਰਿਹਾ ਵਾਕਈ, ਔਰ ਸੱਚਮੁੱਚ ਕਰ ਕੌਣ ਰਿਹਾ ਇਹਨਾਂ ਦੇ ਵਿੱਚੋਂ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਹਾਂ। ਪਹਿਲਾਂ ਸਾਡੇ ਪੰਜਾਬ ਦੇ ਲੀਡਰ ਪੰਜਾਬ ਪ੍ਰਤੀ ਕੀ ਅਹਿਮੀਅਤ ਉਹਨਾਂ ਦੀ ਔਰ ਕੀ ਉਹਨਾਂ ਦੀ ਰਾਜਨੀਤੀ ਦੇ ਵਿੱਚੋਂ ਨਿਕਲਦਾ, ਇਹ ਤਾਂ ਸਾਡੇ ਪੰਜਾਬ ਦੇ ਲੋਕ ਜ਼ਰੂਰ ਸੁਣ ਲੈਣ, ਕਿਉਂਕਿ ਜਿਨ੍ਹਾਂ ਲੋਕਾਂ ਦੇ ਪਿੱਛੇ ਲੱਗ ਕੇ ਆਪਣੇ ਹੀ ਲੋਕ ਇੱਕ ਦੂਜੇ ਦਾ ਕਤਲ ਤੱਕ ਕਰ ਜਾਂਦੇ ਆ ਕਿ ਮੈਂ ਫਲਾਨੀ ਪਾਰਟੀ ਦਾ, ਮੈਂ ਫਲਾਨੀ ਦਾ, ਪਰ ਅਸਲ ਦੇ ਵਿੱਚ ਸੱਚਾਈ ਕੀ ਹੈ ਉਹ ਤੁਹਾਡੀਆਂ ਅੱਜ ਅੱਖਾਂ ਖੋਲ੍ਹਣੀਆਂ ਜ਼ਰੂਰੀ ਨੇ, ਕਿਉਂਕਿ ਅਧਿਕਾਰ ਆ ਸਭ ਨੂੰ ਇਹ ਗੱਲਾਂ ਰੱਖਣ ਦਾ। ਇਸ ਕਰਕੇ ਅਸੀਂ ਤੁਹਾਡੇ ਸਾਹਮਣੇ ਉਹੀ ਗੱਲ ਰੱਖਾਂਗੇ ਜਿਹੜੀ ਸੱਚ ਹੈ। ਤਾਂ ਹੁਣ ਪਹਿਲਾਂ ਇਹ ਵੀਡੀਓ ਸੁਣ ਲਓ, ਇਹ ਰਾਜੇ ਵੜਿੰਗ ਦੀ ਵੀਡੀਓ ਹੈ। ਇਹਦੇ ਵਿੱਚ ਰਾਜਾ ਵੜਿੰਗ ਇੱਕ ਗੱਲ ਦਾ ਖੁਲਾਸਾ ਕਰ ਰਿਹਾ ਆਪਣੀ ਹੀ ਪਾਰਟੀ ਦੁਆਰਾ। ਤਾਂ ਚੰਨੀ ਸਾਹਿਬ ਡਰਾਮੇ ਕਰਦੇ ਨੇ, ਉਹਦੇ ਉੱਤੇ ਗੱਲਬਾਤ ਦੇ ਵਿੱਚ ਕਰਦੇ ਆ, ਸੁਣੋ।
ਉਹ ਸਾਡੇ ਵਾਲਾ ਆਇਆ ਸੀ ਇੱਕ, ਭੂਪਾ ਉਹਨੇ ਗੁਟਕਾ ਸਾਹਿਬ ਹੀ ਫੜ ਲਿਆ ਮਾਂ ਦੇ ਸ਼ੇਰ ਨੇ। ਉਹ ਕਹਿੰਦਾ ਮੁੱਖ ਮੰਤਰੀ ਬਣ ਜਾਓ, ਗੁਟਕਾ ਸਾਹਿਬ ਦਾ ਕੀ ਹੈ? ਨਸ਼ਾ ਓਨੇ ਦਾ ਓਨਾ ਹੋ ਗਿਆ ਪਿੰਡਾਂ ਚੋਂ। ਬੋਲੋ ਬਈ ਯਾਰ, ਬੋਲ ਤਾਂ ਲਓ ਜਮਾਂ ਹੀ। ਇਹ ਨਸ਼ਾ ਖਤਮ ਨਹੀਂ ਹੋ ਸਕਦਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਵੀਡੀਓ ਮੈਂ ਤੁਹਾਨੂੰ ਕਿਉਂ ਸੁਣਾਈ ਹੈ? ਦਰਅਸਲ ਦੇ ਵਿੱਚ ਰਾਜਾ ਵੜਿੰਗ ਕਹਿਣ ਨੂੰ ਕਾਂਗਰਸ ਦੇ ਵਿੱਚ ਪ੍ਰਧਾਨ ਨੇ, ਲੋਕਾਂ ਨੇ ਚਾਹੇ ਇਸ ਵੀਡੀਓ ਦਾ ਉਹਦਾ ਮਜ਼ਾਕ ਬਣਾ ਦਿੱਤਾ, ਕਿਉਂਕਿ ਮਜ਼ਾਕ ਸੱਚਮੁੱਚ ਦੇ ਵਿੱਚ ਅੱਜ ਕੱਲ੍ਹ ਉਹ ਬਣ ਗਿਆ। ਪਰ ਹੁਣ ਰਾਜਾ ਵੜਿੰਗ ਨੇ ਇਹ ਗੱਲ ਕਹੀ, ਕਹਿੰਦਾ ਸਾਡੇ ਵਿੱਚੋਂ ਇੱਕ ਭੂਪਾ ਆ ਗਿਆ, ਯਾਨੀ ਕੈਪਟਨ ਅਮਰਿੰਦਰ ਸਿੰਘ ਨੂੰ ਕਹਿ ਰਿਹਾ, ਜਿਹਦੇ ਹਾਲਾਂਕਿ ਵਾਕਈ ਸਟੈਂਡ ਤਾਂ ਹੈ ਨਹੀਂ। ਕਦੇ ਉਹ ਸਾਡੇ ਪੰਜਾਬ ਦੇ ਵਿੱਚ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਸੀ ਪੰਜਾਬ ਦੇ, ਅੱਜ ਕਿੱਥੇ ਨੇ? ਅੱਜ ਬੀਜੇਪੀ ਦੇ ਵਿੱਚ ਉਹ ਜਾ ਵੜੇ ਨੇ। ਪਰ ਰਾਜੇ ਵੜਿੰਗ ਨੇ ਇਹ ਗੱਲ ਕਹੀ, ਕਹਿੰਦਾ ਚਾਹੇ ਕਾਂਗਰਸ ਦਾ ਰਾਜ ਆ ਜਾਵੇ, ਨਸ਼ਾ ਖਤਮ ਨਹੀਂ ਹੋ ਸਕਦਾ, ਝੂਠੀਆਂ ਸਹੁੰਆਂ ਖਾਧੀਆਂ ਜਾਂਦੀਆਂ ਨੇ। ਪਰ ਚੰਨੀ ਲੋਕਾਂ ਦੇ ਸਾਹਮਣੇ ਡਰਾਮੇ ਕਰਦਾ ਫਿਰਦਾ, ਲੋਕਾਂ ਨੂੰ ਆਪਣੇ ਪਿੱਛੇ ਲਾਉਂਦਾ ਕਿ ਮੈਂ ਇੱਕ ਗਰੀਬ ਬੰਦਾ ਹਾਂ। ਪਰ ਮੈਂ ਕਈ ਵਾਰ ਪਹਿਲਾਂ ਵੀ ਦੱਸ ਚੁੱਕਿਆ, ਚੰਨੀ ਰਜਵਾੜਾ, ਉਹਦੇ ਪਿੱਛੇ ਲੱਗਣ ਦਾ ਕੋਈ ਤੁੱਕ ਨਹੀਂ ਹੈ। ਸਾਡੀ ਗਰੀਬ ਜਨਤਾ ਨੂੰ ਖਾਸ ਕਰਕੇ ਅਪੀਲ ਹੈ ਕਿ ਇਹਨਾਂ ਲੋਕਾਂ ਨੂੰ ਜਰਾ ਸਮਝੋ, ਜਿਹੜੇ ਲੋਕ ਪਿਛਲੇ ਰਿਕਾਰਡ ਨੂੰ ਦੇਖੋ ਤੇ ਅੱਜ ਵਾਲੇ ਤੱਕ ਪਹੁੰਚੋ, ਜਿਹੜੇ ਲੋਕ ਸਾਡੇ ਪੰਜਾਬ ਦਾ ਭਲਾ ਨਹੀਂ ਚਾਹੁੰਦੇ। ਮੋਦੀ ਸਾਹਿਬ ਬਜਟ ਲੈ ਕੇ ਆਉਣਗੇ ਤੇ ਹੁਣ ਸਾਡੇ ਪੰਜਾਬ ਦੇ ਲੀਡਰ ਦੇਖੀ ਉੱਥੇ ਕੀ ਕਰਦੇ ਨੇ। ਇਹ ਲੋਕ ਉਹਨੂੰ ਵਾਪਸ ਭਜਾਉਣਗੇ ਤਾਂ ਕਿ ਪੰਜਾਬ ਦੇ ਅੰਦਰ ਕੋਈ ਬਜਟ ਨਾ ਆਵੇ, ਕਿਉਂਕਿ ਮਾਮਲਾ ਪਤਾ ਕੀ ਹੈ, ਇੱਥੇ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹੈ। ਐਸ ਕਰਕੇ ਉਸ ਗੱਲ ਦੇ ਉੱਤੇ ਰੌਲਾ ਪਾਉਣਗੇ ਕਿ ਭਾਈ ਜੇਕਰ ਵਾਕਈ ਪੰਜਾਬ ਦੇ ਪ੍ਰਤੀ ਕੋਈ ਵੱਡਾ ਬਜਟ ਕੇਂਦਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਦੇ ਹੱਥ ਵਿੱਚ ਦੇ ਦਿੰਦੀ ਹੈ, ਤਾਂ ਇਹਨਾਂ ਨੇਤਾਵਾਂ ਦੀ ਫੂਕ ਨਿਕਲ ਜਾਣੀ ਹੈ, ਇਹਨਾਂ ਦੀਆਂ ਧਾਹਾਂ ਨਿਕਲਣੀਆਂ, ਚੀਕਾਂ ਨਿਕਲਣੀਆਂ ਕਿ ਹੁਣ ਮੁੱਖ ਮੰਤਰੀ ਦਾ ਨਾਮ ਹੋ ਜੂ। ਜੇਕਰ ਵਾਕਈ ਪੰਜਾਬ ਪ੍ਰਤੀ ਕੁਝ ਬਜਟ ਪਾਸ ਹੋ ਗਿਆ ਕੇਂਦਰ ਦੇ ਵਿੱਚੋਂ, ਉਹਨਾਂ ਨੇ ਦੇ ਦਿੱਤਾ, ਤੇ ਮੁੱਖ ਮੰਤਰੀ ਨੇ ਤਾਂ ਪੰਜਾਬ ਦੇ ਉੱਤੇ ਪੈਸੇ ਲਾਉਣੇ ਆ, ਤਾਂ ਫੇਰ ਇਹ ਚੀਕਾਂ ਮਾਰਨਗੇ। ਸੋ ਇਸੇ ਕਰਕੇ ਮੇਰੀ ਅੱਜ ਦੀ ਵੀਡੀਓ ਦੇ ਵਿੱਚ ਖਾਸ ਬੇਨਤੀ ਸਾਡੇ ਪੰਜਾਬ ਦੇ ਲੀਡਰਾਂ ਨੂੰ ਆ ਕਿ ਕੋਈ ਵੀ ਲੀਡਰ ਜੇਕਰ ਕੇਂਦਰ ਦੇ ਵਿੱਚੋਂ ਪੰਜਾਬ ਦੀ ਮਦਦ ਕੀਤੀ ਜਾਂਦੀ ਹੈ ਕਿਸੇ ਵੀ ਹਾਲਤ ਦੇ ਅੰਦਰ, ਤਾਂ ਉਸ ਨੂੰ ਰੋਕਣ ਦੀ ਕੋਸ਼ਿਸ਼ ਨਹੀਂ, ਬਲਕਿ ਉਹਦਾ ਸਮਰਥਨ ਕਰਨ ਦੀ ਲੋੜ ਹੈ, ਕਿਉਂਕਿ ਸਾਡਾ ਜਿਹੜਾ ਪੰਜਾਬ ਹੈ ਉਹ ਵੀ ਭਾਈ ਭਾਰਤ ਦਾ ਇੱਕ ਹਿੱਸਾ ਹੈ। ਇਸ ਕਰਕੇ ਭਾਰਤ ਦੇ ਪ੍ਰਧਾਨ ਮੰਤਰੀ ਆਉਣਗੇ ਇੱਕ ਫਰਵਰੀ ਨੂੰ, ਉਹਨਾਂ ਦਾ ਸਨਮਾਨ ਆਦਰ ਦੇ ਨਾਲ ਕਰਕੇ, ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਬਾਕੀ ਦੇ ਲੀਡਰਾਂ ਨੂੰ ਸਿੱਖ ਲੈਣੀ ਚਾਹੀਦੀ ਹੈ। ਮੁੱਖ ਮੰਤਰੀ ਆਪਦੀ ਰਾਹ ਦੇ ਉੱਤੇ ਸਹੀ ਚੱਲ ਰਿਹਾ, ਇਹ ਲੀਡਰ ਪੈਰ ਖਿੱਚਦੇ ਫਿਰਦੇ ਨੇ। ਤੁਹਾਡਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।